ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਦੱਲੂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਬਾਈ ਰਸਪਾਲ ਪਾਲ ਦੇ ਘਰੋਂ ਇੱਕ ਆਪਾਂ ਤੁਹਾਨੂੰ ਦੂਜੇ ਸੂਏ ਸੂਣ ਵਾਲੀ ਇੱਕ ਝੋਟੀ ਦਿਖਾ ਰਹੇ ਆ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਸੋਹਣਾ ਹਵਾਨਾ ਹੈ, ਵਜਨ ਚੰਗਾ ਤੇ ਚੰਗੀ ਮਿੱਤਰੋ ਸਮੀ ਵੀ ਹੈ। ਇੱਕ ਸਿੰਗ ਦਾ ਮਿੱਤਰੋ ਕੈਪ ਜ਼ਰੂਰ ਲਿਆ, ਦੁੱਧ ਵਾਲੀ ਝੋਟੀ ਹੈ। ਕੱਲੀ ਕੱਲੀ ਚੀਜ਼ ਆਪਾਂ ਪਹਿਲਾਂ ਤੁਹਾਨੂੰ ਦਿਖਾ ਦਈਏ। ਹਜੇ ਮੇਰਾ ਅੰਦਾਜ਼ਾ ਵੀ 5-4 ਦਿਨ ਘੱਟੋ ਘੱਟ ਇਹ ਲੈਂਦੀ ਹੈ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਮਿੱਤਰੋ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਰਸਪਾਲ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਆਪਣਾ ਇਹ ਘਰ ਪਿੰਡ ਦੇ ਕਿੱਥੇ ਜੇ ਆ ਇਹ?
ਇਹ ਸਾਡਾ ਆਰਓ ਦੇ ਨੇੜੇ ਹੈ ਜੀ, ਇੱਧਰ ਧਰਮਸ਼ਾਲਾ ਮਾਈ ਸਿੱਖ।
ਇਹ ਭਗਤਾ ਕਿੰਨਾ ਕੁ ਪੈ ਜਾਂਦਾ?
ਸਾਨੂੰ 11 ਕਿਲੋਮੀਟਰ ਹੈ ਭਗਤਾ।
ਤੇ ਬਾਘਾ ਪੁਰਾਣਾ?
ਬਾਘਾ ਪੁਰਾਣਾ 13।
ਤੇ ਇੱਧਰ ਜਿਹੜੇ ਜਿਹੜੇ ਨੇੜੇ ਨੇੜੇ ਪਿੰਡ ਹੈ?
ਇਹ ਮਾੜੀ ਮੁਸਤਫਾ।
ਠੀਕ ਹੈ।
ਸੁਖਨੰਦ, ਥਰਾਜ।
ਠੀਕ ਹੈ।
ਹਾਂਜੀ।
ਓਕੇ ਓਕੇ। ਤੇ ਹੁਣ ਇਹਦਾ ਆਪਾਂ ਜੇ ਸੂਏ ਦੀ ਗੱਲ ਕਰੀਏ, ਸੂਆ ਦੂਜਾ?
ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂਗੀ?
ਹਜੇ ਲੈ ਜੂਗੀ ਹਫਤਾ।
ਹਫਤਾ ਲੈਂਦੀ ਹੈ।
ਹਾਂਜੀ।
ਦੁੱਧ ਸਹੀ ਕਿੰਨਾ ਕੁ ਦਿੱਤਾ ਵਾ?
13 ਕਿਲੋ ਦੁੱਧ ਚੋਇਆ ਸੀ ਪਹਿਲੇ ਸੂਏ ਦਾ ਜੀ।
ਠੀਕ ਹੈ। ਕੱਢੂ ਇਸ ਵਾਰ ਵੀ ਇੰਨਾ?
ਨਹੀਂ, ਵੱਧ ਕੱਢੂ, ਉਮੀਦ ਵੱਧਦੀ ਹੈ ਜੀ।
ਓਕੇ, ਤੋਰੋ ਜੀ ਇੱਕ ਵਾਰੀ। ਸੋ ਪਹਿਲੇ ਸੂਏ ਬਾਈ ਕਹਿੰਦਾ ਵੀ 13 ਲੀਟਰ ਦੁੱਧ ਕੱਢਿਆ ਵਾ, ਉਮੀਦ ਵੱਧਦੀ ਆ, 13 ਤਾਂ ਮਿੱਤਰੋ ਕੱਢਣਾ ਕੱਢਣਾ ਹੀ ਆ। ਜਿਹੜੇ ਹਿਸਾਬ ਨਾਲ ਮਿੱਤਰੋ ਸੰਭੀ ਵੀ ਆ, ਸਿੰਗ ਦਾ ਫਿਰ ਆਪਾਂ ਕਹਿਣਾ ਕੈਪ ਜ਼ਰੂਰ ਲਿਆ ਵਾ, ਵਜਨ ਚੰਗਾ ਤੇ ਚੰਗੀ ਮਿੱਤਰੋ ਸੰਭੀ ਵੀ ਆ। ਹਵਾਨਾ ਹਜੇ ਇਹਨੇ ਬਣਾਉਣਾ ਸਟਾਰਟ ਹੀ ਕੀਤਾ, ਘੱਟੋ ਘੱਟ 5-4 ਦਿਨਾਂ ਦੀ ਕੱਚੀ ਆ। ਮੋੜ ਲਿਓ ਜੀ, ਫਿਕਸ ਹਵਾਨਾ ਹੈ। ਹੌਲੀ ਹੌਲੀ ਹੌਲੀ, ਬਾਹਲੀ ਤਿਲਕਣ ਹੈ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724। ਵਜਨ ਦੇਖੋ ਤੇ ਥਣ ਲੇਵਾ ਦੇਖੋ, ਬਹੁਤ ਸਾਫ਼ ਤੇ ਤਿਆਰੀ ਫਿਰ ਆਪਾਂ ਕਹਿਣਾ ਫੁੱਲ ਬਟਾ ਫੁੱਲ ਹੈ। 5-4 ਦਿਨਾਂ ਦੀ ਕੱਚੀ ਹੈ ਤੇ ਚੰਗੀ ਫਿਰ ਕਹਿੰਦੇ ਵੀ ਪੂਰੀ ਸਮੀ ਵੀ ਹੈ। ਘਰੇਲੂ ਇਹ ਵੀਡੀਓ ਹੈ। ਇੱਕ ਛੋਟੀ ਜਿਹੀ ਬੱਚੀ ਹੈ ਹਨਾ, ਕੋਈ ਦੁੱਧ ਦੱਧ ਨਹੀਂ ਆਉਂਦਾ?
ਨਾ ਨਾ, ਬੰਦ ਆ ਜਮਾ।
ਓਕੇ। ਓਕੇ ਓਕੇ ਓਕੇ।
ਹਾਂਜੀ।
ਆਪਣਾ ਫਰਜ਼ ਬਣਦਾ ਹਨਾ ਦੱਸਣ ਦਾ।
ਹਾਂਜੀ ਹਾਂਜੀ।
ਠੀਕ ਹੈ। ਰੇਟ ਆਪਾਂ ਕੀ ਕਰਤਾ ਜੀ?
ਹਾਂਜੀ, ਡੇਢ ਮੰਗਦੇ।
ਡੇਢ ਮਾਣ ਤਾਣ ਹੋ ਜੂ?
ਹਾਂ, ਕਰ ਦਿਆਂਗੇ ਤੁਹਾਡੀ ਵੀਡੀਓ ਵੇਖ ਕੇ ਜਿਹੜਾ ਬੰਦਾ।
ਓਕੇ, ਫੋਨ ਨੰਬਰ ਦੱਸ ਦਿਓ ਜੀ ਆਪਣਾ।
62830 18015 ਜੀ।
62830 18015।
18015। ਹਾਂਜੀ।
ਸੋ ਪਿੰਡ ਹੈਗਾ ਜੀ ਦੱਲੂ ਵਾਲਾ ਤੇ ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਨੇੜੇ ਦੇ ਪਿੰਡ ਹੈ ਜੀ ਇੱਧਰ ਦਰਾਜ, ਦੂਜੀ ਸਾਈਡ ਸੁਖਾਨੰਦ, ਭਗਤੇ ਤੋਂ 10-11 ਕਿਲੋਮੀਟਰ ਤੇ ਪਿੰਡ ਆਉਂਦਾ। ਤੇ ਦਰਾਜ ਤੋਂ ਥਰਾਜ ਤੋਂ, ਥਰਾਜ ਪਿੰਡ ਤੋਂ ਮਿੱਤਰੋ ਸਿਪਦੇ ਵਾਲੀ ਸਾਈਡ ਇਹ ਪਿੰਡ ਆ 2-2.5 ਕਿਲੋਮੀਟਰ ਤੇ। ਤੇ ਬਾਈ ਦਾ ਜਿਹੜਾ ਘਰ ਹੈ ਫਿਰਨੀ ਤੇ ਘਰ ਹੈ। ਫਿਰ ਆਪਾਂ ਕਹਿੰਦੇ ਵੀ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਧੰਨਵਾਦ।